ਹੁਣ ਦੂਜੀ ਢੇਰੀ ਕਿਹੜੀ ਹੈ ਜੀ ਆਪਣੀ?
ਆਪਾਂ ਹੁਣ ਕਰ ਲੈਂਦੇ ਆ ਖੋਡਿਆਂ ਦੀ ਢੇਰੀ ਕਰ ਕਰ ਲੈਂਦੇ ਆ।
ਅੱਛਾ ਜੀ।
ਖੋਡਿਆਂ ਦੀ ਢੇਰੀ ਮੁੱਖ ਪਰਿਵਾਰ ਹੈ ਉਹ ਵੀ।
ਹਾਂਜੀ।
ਤੇ ਉਹਨਾਂ ਦੀ ਢੇਰੀ ਆਪਾਂ ਕਰ ਲੈਂਦੇ ਆ।
ਠੀਕ ਹੈ ਜੀ। ਹਾਂਜੀ।
ਤੇ ਉਹਨਾਂ ਦੀ ਚੌਥੀ ਪੀੜ੍ਹੀ ਦੇ ਵਿੱਚ ਬਲਾਕਾ ਸਿੰਘ ਹੋਏ।
ਹਾਂਜੀ।
ਉਹਨਾਂ ਤੋਂ ਅੱਗੇ ਪਰਿਵਾਰ ਉਹਨਾਂ ਦਾ ਵਧਿਆ। ਤਿੰਨ ਉਹਨਾਂ ਦੇ ਪੁੱਤਰ ਸਨ, ਬੁੱਧ ਸਿੰਘ, ਜੈਮਲ ਸਿੰਘ, ਵਜ਼ੀਰ ਸਿੰਘ ਤੇ ਇੱਕ ਹੋਰ ਸੀਗਾ ਚੌਥਾ ਵੀ, ਉਹਦਾ ਨਾਂ ਦਾ ਨਹੀਂ ਪਤਾ ਹੈ।
ਠੀਕ ਹੈ।
ਉਹਨਾਂ ਦੀ ਮਾਈ ਮਾਈ ਦਾ ਨਾਂ ਸੀ ਕਾਨੋ ਮਾਈ ਕਹਿੰਦੇ ਸੀ ਉਹਨੂੰ, ਮਾਈ ਕਾਨੋ।
ਹਾਂਜੀ ਹਾਂਜੀ।
ਸਰਦਾਰ ਬੁੱਧ ਸਿੰਘ ਸੀਗਾ, ਉਹਨਾਂ ਦੇ ਇਹ ਸੀਗੇ ਦੇਵਾ ਸਿੰਘ ਤੇ ਜਵਾਲਾ ਸਿੰਘ ਤੇ ਇੱਕ ਹੋਰ ਸੀਗਾ ਤੀਜਾ, ਉਹਦੇ ਨਾਂ ਦਾ ਨਹੀਂ ਮੈਨੂੰ ਪਤਾ। ਦੇਵਾ ਸਿੰਘ ਉਹਨਾਂ ਦੇ ਤਿੰਨ ਪੁੱਤਰ ਸੀਗੇ।
ਠੀਕ ਹੈ।
ਗੋਂਦਾ, ਦਸੌਂਦਾ ਸਿੰਘ ਤੇ ਬੂਟਾ ਸਿੰਘ।
ਠੀਕ ਹੈ ਜੀ।
ਇੱਕ ਉਹਨਾਂ ਦੀ ਭੈਣ ਸੀਗੀ ਸ਼੍ਰੀਮਤੀ ਰਾਓ ਭਾਰਦਵਾਜੀ ਵਿਆਹੀ ਸੀਗੀ। ਤੇ ਜਵਾਲਾ ਸਿੰਘ ਦੇ ਸੀਗੇ ਅਮਰ ਸਿੰਘ ਤੇ ਕੇਹਰ ਸਿੰਘ।
ਅੱਛਾ ਜੀ।
ਉਹ ਜਿਹੜਾ ਤੀਸ- ਤੀਜੇ ਦਾ ਮੈਂ ਨਾਂ- ਨਾਂ ਨਹੀਂ ਮੈਨੂੰ ਪਤਾ ਹੈ, ਉਹਦਾ ਨਾਂ ਈਸਰ ਸੀਗਾ, ਈਸਰ, ਉਹਦਾ ਲੜਕੇ ਦਾ ਨਾਂ ਈਸਰ।
ਅੱਛਾ ਜੀ।
ਉਹਨੂੰ ਘੋੜਾ ਸੱਦਦੇ ਸੀ, ਉਹਦੀ ਅੱਲ ਸੀ ਘੋੜਾ।
ਘੋੜਾ।
ਹਾਂ, ਉਹਨੂੰ ਘੋੜਾ ਕਹਿੰਦੇ ਸੀਗੇ।
ਸਹੀ ਹੈ ਜੀ।
ਜੈਮਲ ਸਿੰਘ ਦੇ ਸੀਗੇ ਇੱਕ ਬਰਿਆਮ ਸਿੰਘ ਸੀ।
ਹਾਂਜੀ।
ਖੇਮ ਸਿੰਘ ਸੀ, ਦੋ ਹੋਰ ਸੀਗੇ, ਉਹ ਛੋਟੀ ਉਮਰ 'ਚ ਮੁੱਕ ਗਏ ਸੀਗੇ।
ਅੱਛਾ ਜੀ।
ਉਹਨਾਂ ਦੇ ਨਾਂ ਦਾ ਨਹੀਂ ਪਤਾ ਹੈ। ਬਰਿਆਮ ਸਿੰਘ ਸੀ, ਉਹ- ਉਹਦਾ ਇੱਕ ਪਰਿਵਾਰ ਹੈ ਹੁਣ।
ਅੱਛਾ ਜੀ।
ਤੇ ਖੇਮ ਸਿੰਘ ਦਾ ਵੀ ਕੋਈ ਪਰਿਵਾਰ ਨਹੀਂ ਸੀ, ਬਾਕੀ ਦੋ ਜਿਹੜੇ ਸੀ ਉਹਨਾਂ ਦਾ ਕੋਈ ਪਰਿਵਾਰ ਨਹੀਂ ਸੀ। ਹੈ ਨਿਰੰਜਣ ਸਿੰਘ ਜਿਹੜੇ ਕਿ ਵਿਸ਼ੇਸ਼ ਸ਼ਖਸੀਅਤ ਸੀ।
ਅੱਛਾ ਜੀ।
ਇੱਕ ਕਿਸਮ ਦੀ ਖੁੱਲੀ ਕਿਤਾਬ ਸੀ ਨਿਰੰਜਣ ਸਿੰਘ। ਤੇ ਸਤਿ ਸ੍ਰੀ ਅਕਾਲ ਬਈ।
ਸਤਿ ਸ਼੍ਰੀ ਅਕਾਲ ਸਰ ਜੀ। ਕੀ ਹਾਲ ਚਾਲ ਹੈ ਜੀ?
ਹਾਂ, ਠੀਕ ਠਾਕ ਹੈ, ਆਪਣਾ ਸੁਣਾ ਕਿੱਦਾਂ?
ਵਧੀਆ, ਠੀਕ ਠਾਕ ਹੈ ਜੀ।
ਹਾਂ ਹਾਂ।
ਹੋਰ ਸਿਹਤਾਂ ਕਿੱਦਾਂ, ਠੀਕ ਠਾਕ ਹੈ ਜੀ?
ਹਾਂ, ਠੀਕ ਹੈ।
ਸਹੀ ਹੈ, ਸਹੀ ਹੈ। ਆਪਾਂ ਮੈਂ ਕਿਹਾ ਅੱਜ ਜਿੱਦਾਂ ਆਪਾਂ ਪਿਛਲੀ ਵਾਰੀ ਸੰਧੂਆਂ ਦੀ ਬਹਾਦਰ ਬੱਟੀ ਦੀ ਗੱਲ ਕੀਤੀ ਸੀਗੀ, ਤਾਂ ਉਹਨਾਂ ਦੇ ਭਾਗ ਹਜੇ ਰਹਿੰਦੇ ਵੀ ਆ ਯਾਨੀ ਕਿ ਸੰਧੂਆਂ ਚੋਂ?
ਹਾਂ ਹਾਂ। ਹਾਂ ਜੀ, ਆਪਾਂ ਇੱਕੋ ਢੇਰੀ ਦਾ ਕੀਤੀ ਸੀਗੀ।
ਇੱਕੋ ਹੀ ਢੇਰੀ ਸ਼ੁਰੂ ਹਾਂਜੀ।
ਤੇ ਹੁਣ ਆਪਾਂ ਅਗਲੀ ਢੇਰੀ ਲੈ ਲੈਂਦੇ ਆ।
ਤਾਂ ਹੁਣ ਦੂਜੀ ਢੇਰੀ ਕਿਹੜੀ ਹੈ ਜੀ ਆਪਣੀ?
ਆਪਾਂ ਹੁਣ ਕਰ ਲੈਂਦੇ ਆ ਖੋਡਿਆਂ ਦੀ ਢੇਰੀ ਕਰ ਕਰ ਲੈਂਦੇ ਆ।
ਅੱਛਾ ਜੀ।
ਖੋਡਿਆਂ ਦੀ ਢੇਰੀ ਮੁੱਖ ਪਰਿਵਾਰ ਹੈ ਉਹ ਵੀ।
ਹਾਂਜੀ।
ਤੇ ਉਹਨਾਂ ਦੀ ਢੇਰੀ ਆਪਾਂ ਕਰ ਲੈਂਦੇ ਆ।
ਠੀਕ ਹੈ ਜੀ।
ਤੇ ਇਦਾਂ ਰਹੂਗਾ, ਫਿਰ ਬਾਕੀ ਆਪਾਂ ਫੇਰ ਕਰਾਂਗੇ।
ਸਹੀ ਹੈ, ਸਹੀ ਹੈ ਜੀ।
ਠੀਕ ਆ।
ਤਾਂ ਕਰਿਓ ਫਿਰ ਸ਼ੁਰੂ, ਕਿੱਥੋਂ ਯਾਨੀ ਕਿ ਇਹਨਾਂ ਦੇ ਪਰਿਵਾਰ ਦਾ?
ਜਿਵੇਂ ਕਿ ਆਪਾਂ ਪਹਿਲਾਂ ਦੱਸਿਆ ਸੀਗਾ ਕਿ ਨਾਨੂ ਮਲ ਸੰਧੂ ਹੁਣਾਂ ਨੇ ਆ ਕੇ ਪਿੰਡ ਵਸਾਇਆ ਸੀ।
ਹਾਂਜੀ ਹਾਂਜੀ।
ਤੇ ਉਹਨਾਂ ਦੀ ਚੌਥੀ ਪੀੜ੍ਹੀ ਦੇ ਵਿੱਚ ਬਲਾਕਾ ਸਿੰਘ ਹੋਏ।
ਹਾਂਜੀ।
ਉਹਨਾਂ ਤੋਂ ਅੱਗੇ ਪਰਿਵਾਰ ਉਹਨਾਂ ਦਾ ਵਧਿਆ।
ਹਾਂਜੀ।
ਤੇ ਉਹਨਾਂ ਦੇ ਇੱਕ ਲ- ਲੜਕੇ ਦੇ ਗਾਹਾਂ ਪਰਿਵਾਰ ਜਿਹੜਾ ਵਾਧਾ, ਉਹਦਾ ਵਾਧਾ ਇਸ ਤਰ੍ਹਾਂ ਹੋਇਆ ਕਿ ਉਹਦੇ ਤਿੰਨ ਉਹਨਾਂ ਦੇ ਪੁੱਤਰ ਸਨ, ਬੁੱਧ ਸਿੰਘ, ਜੈਮਲ ਸਿੰਘ, ਵਜ਼ੀਰ ਸਿੰਘ ਤੇ ਇੱਕ ਹੋਰ ਸੀਗਾ ਚੌਥਾ ਵੀ, ਉਹਦਾ ਨਾਂ ਦਾ ਨਹੀਂ ਪਤਾ ਹੈ।
ਹਾਂਜੀ। ਹਾਂਜੀ। ਠੀਕ ਹੈ।
ਉਹਨਾਂ ਦੀ ਮਾਈ ਮਾਈ ਦਾ ਨਾਂ ਸੀ ਕਾਨੋ, ਮਾਈ ਕਹਿੰਦੇ ਸੀ ਉਹਨੂੰ, ਮਾਈ ਕਾਨੋ।
ਅੱਛਾ। ਹਾਂਜੀ ਹਾਂਜੀ।
ਇੱਦਾਂ ਮੈਨੂੰ ਪਤਾ ਲੱਗਾ।
ਠੀਕ ਹੈ।
ਤੇ ਬੁੱਧ ਸਿੰਘ, ਜੈਮਲ ਸਿੰਘ, ਵਜ਼ੀਰ ਸਿੰਘ ਤੇ ਇੱਕ ਮਾਈ ਕਾਨੋ ਦੇ ਘਰ ਵਾਲਾ ਸੀਗਾ।
ਹਾਂਜੀ ਹਾਂਜੀ।
ਤੇ ਇਸ ਤਰ੍ਹਾਂ ਜਿਹੜਾ ਸਰਦਾਰ ਬੁੱਧ ਸਿੰਘ ਸੀਗਾ, ਉਹਨਾਂ ਦੇ ਸੀਗੇ ਦੇਵਾ ਸਿੰਘ ਤੇ ਜਵਾਲਾ ਸਿੰਘ, ਤੇ ਇੱਕ ਹੋਰ ਸੀਗਾ ਤੀਜਾ, ਉਹਦੇ ਨਾਂ ਦਾ ਨਹੀਂ ਮੈਨੂੰ ਪਤਾ, ਲੱਭਾ ਨਾਂ ਉਹਦਾ।
ਠੀਕ ਹੈ ਜੀ। ਹਾਂਜੀ ਹਾਂਜੀ।
ਤੇ ਉਹਨਾਂ ਉਹਨਾਂ ਦੇ ਗਾਹਾਂ ਸੀਗੇ ਦੇਵਾ ਸਿੰਘ, ਉਹਨਾਂ ਦੇ ਤਿੰਨ ਪੁੱਤਰ ਸੀਗੇ, ਗੋਂਦਾ, ਦਸੌਂਦਾ ਸਿੰਘ ਤੇ ਬੂਟਾ ਸਿੰਘ।
ਠੀਕ ਹੈ। ਠੀਕ ਹੈ ਜੀ।
ਇੱਕ ਉਹਨਾਂ ਦੀ ਭੈਣ ਸੀਗੀ ਸ਼੍ਰੀਮਤੀ ਰਾਓ ਭਾਰਦਵਾਜੀ ਵਿਆਹੀ ਸੀਗੀ।
ਓਕੇ।
ਤੇ ਜਵਾਲਾ ਸਿੰਘ ਦੇ ਸੀਗੇ ਅਮਰ ਸਿੰਘ ਤੇ ਕੇਹਰ ਸਿੰਘ।
ਅੱਛਾ ਜੀ।
ਉਹ ਜਿਹੜਾ ਤੀਜੇ ਦਾ ਮੈਂ ਨਾਂ ਨਹੀਂ ਮੈਨੂੰ ਪਤਾ ਹੈ, ਉਹਦਾ ਨਾਂ ਈਸਰ ਸੀਗਾ, ਈਸਰ, ਉਹਦਾ ਲੜਕੇ ਦਾ ਨਾਂ ਈਸਰ।
ਅੱਛਾ ਜੀ।
ਉਹਨੂੰ ਘੋੜਾ ਸੱਦਦੇ ਸੀ, ਉਹਦੀ ਅੱਲ ਸੀ ਘੋੜਾ।
ਘੋੜਾ, ਠੀਕ ਹੈ।
ਹਾਂ, ਉਹਨੂੰ ਘੋੜਾ ਕਹਿੰਦੇ ਸੀਗੇ।
ਸਹੀ ਹੈ ਜੀ।
ਸੋ ਇਸ ਤਰ੍ਹਾਂ ਇਹ ਸਰਦਾਰ ਬੁੱਧ ਸਿੰਘ ਦਾ ਇਹ ਪਰਿਵਾਰ ਸੀਗਾ।
ਅੱਛਾ ਜੀ।
ਉਹਨਾਂ ਦੇ ਇਹ ਇਹ ਬੁੱਧ ਸਿੰਘ ਦੇ ਪੋਤੇ ਹੋਏ ਇਹ ਗੋਂਦਾ ਸਿੰਘ, ਦਸੌਂਦਾ ਸਿੰਘ, ਬੂਟਾ ਸਿੰਘ, ਅਮਰ ਸਿੰਘ, ਕੇਹਰ ਸਿੰਘ ਤੇ ਈਸਰ ਸਿੰਘ, ਹੈ ਨਾ।
ਹਾਂਜੀ ਹਾਂਜੀ। ਅੱਛਾ ਜੀ।
ਇੱਦਾਂ ਉਹਨਾਂ ਦੇ ਛੇ ਪੋਤੇ ਸੀਗੇ।
ਹਾਂਜੀ।
ਤੇ ਇਸੇ ਤਰ੍ਹਾਂ ਜਿਹੜਾ ਜੈਮਲ ਸਿੰਘ ਸੀ, ਜੈਮਲ ਸਿੰਘ ਦਾ ਪਰਿਵਾਰ ਵੀ ਵੱਡਾ ਸੀ, ਪਰ ਗਾਹਾਂ ਵਾਧਾ ਘੱਟ ਹੋਇਆ।
ਹਾਂਜੀ। ਅੱਛਾ ਜੀ।
ਹਾਂ, ਜੈਮਲ ਸਿੰਘ ਦੇ ਸੀਗੇ ਇੱਕ ਬਰਿਆਮ ਸਿੰਘ ਸੀ, ਖੇਮ ਸਿੰਘ ਸੀ, ਦੋ ਹੋਰ ਸੀਗੇ, ਉਹ ਛੋਟੀ ਉਮਰ 'ਚ ਮੁੱਕ ਗਏ ਸੀਗੇ, ਉਹਨਾਂ ਦੇ ਨਾਂ ਦਾ ਨਹੀਂ ਪਤਾ ਹੈ।
ਹਾਂਜੀ। ਅੱਛਾ ਜੀ।
ਤੇ ਇਸੇ ਤਰ੍ਹਾਂ ਵਜ਼ੀਰ ਸਿੰਘ ਸੀਗਾ, ਉਹਦਾ ਸੀ ਪੁੱਤਰ ਲਾਭ ਸਿੰਘ।
ਹਾਂਜੀ। ਅੱਛਾ ਜੀ।
ਹਾਂ, ਤੇ ਉਹਦੇ ਘਰ ਵਾਲੀ ਦਾ ਨਾਂ ਖਿਲੀਆ ਸੀਗਾ, ਉਹ ਤਾਂ ਅਸੀਂ ਮੈਂ ਵੀ ਦੇਖੇ ਆ, ਲਾਭ ਸਿੰਘ ਤੇ ਖਿਲੀਆ।
ਠੀਕ ਆ। ਹਾਂਜੀ।
ਤੇ ਇੱਕ ਜਿਹੜੀ ਮਾਈ ਕਾਨੋ ਸੀਗੀ, ਉਹਦੇ ਸੀਗੇ ਦੋ ਲੜਕੇ, ਨੱਥਾ ਸਿੰਘ ਤੇ ਦੇਵਾ ਸਿੰਘ।
ਅੱਛਾ ਜੀ। ਹਾਂਜੀ। ਅੱਛਾ ਜੀ।
ਹਾਂ, ਇਸ ਤਰ੍ਹਾਂ ਇਸ ਪਰਿਵਾਰ ਦੇ ਵਿੱਚ ਉਸ ਵੇਲੇ, ਜਾਣੀ ਅੱਜ ਤੋਂ ਡੇਢ ਕੁ ਸੌ ਸਾਲ ਪਹਿਲਾਂ ਇਹ ਇਹ ਬੰਦੇ ਸੀ।
ਹਾਂਜੀ ਹਾਂਜੀ।
ਇੱਕ ਵਾਰੀ ਮੈਂ ਫੇਰ ਨਾਂ ਲੈ ਦਿੰਦਾ,
ਠੀਕ ਹੈ।
ਦਸੌਂਦਾ ਸਿੰਘ, ਗੋਂਦਾ, ਬੂਟਾ ਸਿੰਘ, ਅਮਰ ਸਿੰਘ, ਕੇਹਰ ਸਿੰਘ, ਈਸਰ ਸਿੰਘ, ਖੇਮ ਸਿੰਘ, ਬਰਿਆਮ ਸਿੰਘ, ਲਾਭ ਸਿੰਘ, ਨੱਥਾ ਸਿੰਘ ਤੇ ਦੇਵਾ ਸਿੰਘ।
ਹਾਂਜੀ। ਨੱਥਾ। ਠੀਕ ਹੈ।
ਇਹਨਾਂ ਵਿੱਚ ਦੋ ਨਾਂ ਜਿਹੜੇ ਉਹ ਮਿਸਿੰਗ ਆ।
ਹਾਂਜੀ ਹਾਂਜੀ ਹਾਂਜੀ।
ਹਾਂ, ਦੋ ਨਾਂ ਮਿਸਿੰਗ ਆ।
ਠੀਕ ਹੈ।
ਤੇ ਇੱਦਾਂ ਕਾਫੀ ਇਹ ਪਰਿਵਾਰ ਉਸ ਵੇਲੇ ਵੱਡਾ ਸੀਗਾ।
ਤੇ ਜਿਹੜੀ ਖੋਡਿਆਂ ਦੀ ਅੱਲ ਪਈ ਸੀਗੀ, ਉਹ ਕਿੱਦਾਂ ਪਈ ਸੀਗੀ ਜੀ?
ਹਾਂ, ਉਹ ਇਹਨਾਂ ਦਾ ਇੱਕ ਬਜ਼ੁਰਗ ਸੀਗਾ ਬੜਾ ਉੱਚਾ ਲੰਮਾ, ਉਹਨੂੰ ਖੋਡਾ ਕਹਿਣ ਲੱਗ ਪਏ।
ਅੱਛਾ ਜੀ। ਅੱਛਾ ਜੀ।
ਹਾਂ, ਉਹ ਬਜ਼ੁਰਗ ਸੀਗਾ ਤੇ ਮੇਰਾ ਖਿਆਲ ਜਾਂ ਖੇਮ ਸਿੰਘ ਸੀ ਜਾਂ ਫਿਰ ਬਰਿਆਮ ਸਿੰਘ ਸੀ।
ਹਾਂਜੀ। ਹਾਂਜੀ। ਅੱਛਾ ਜੀ।
ਹਾਂ, ਉਹਨੂੰ ਖੋਡਾ ਕਹਿਣ ਲੱਗ ਪਏ, ਉੱਥੋਂ ਇਹ ਅੱਲ ਪੈ ਗਈ।
ਠੀਕ, ਇਹ ਜੈਮਲ ਸਿੰਘ ਦੇ ਪਰਿਵਾਰ ਚੋਂ ਜਾਣੀ ਕਿ ਹੈ ਨਾ?
ਹਾਂ, ਜੈਮਲ ਸਿੰਘ ਦੇ ਲੜਕਾ ਸੀ, ਜੈਮਲ ਸਿੰਘ ਦਾ ਲੜਕਾ ਸੀ।
ਹਾਂਜੀ ਹਾਂਜੀ ਹਾਂਜੀ। ਠੀਕ ਹੈ, ਠੀਕ ਹੈ।
ਇੱਦਾਂ ਤੇ ਸੋ ਇੱਦਾਂ ਕਰਕੇ ਇਹਨਾਂ ਵਿੱਚੋਂ ਨਾ ਇਸ ਜਿਹੜੇ ਮੈਂ ਨਾਂ ਲਏ ਬਜ਼ੁਰਗਾਂ ਦੇ, ਇਹ ਨਾਂ ਦੇਖੋ ਬਾਰਾਂ ਬਜ਼ੁਰਗ ਹੋ ਜਾਂਦੇ ਆ, ਇਹ ਬਾਰਾਂ ਤੇਰਾਂ ਬਜ਼ੁਰਗ ਆ।
ਸਹੀ ਹੈ। ਹਾਂਜੀ। ਹਾਂਜੀ ਹਾਂਜੀ। ਹਾਂ।
ਉਹਨਾਂ ਦੇ ਵਿੱਚੋਂ ਇਸ ਤਰਾਸਦੀ ਹੈ ਇਸ ਪਰਿਵਾਰ ਦੀ ਕਿ ਗਾਹਾਂ ਵਾਧਾ ਘੱਟ ਹੋਇਆ।
ਅੱਛਾ ਜੀ।
ਹਾਂ, ਇਹਨਾਂ ਦੇ ਵਿੱਚ ਦੇਖੋ ਤੁਸੀਂ ਸਰਦਾਰ ਬਰਿਆਮ ਜੈਮਲ ਸਿੰਘ ਦਾ ਜਿਹੜਾ ਬਰਿਆਮ ਸਿੰਘ ਸੀ, ਉਹਦਾ ਪਰਿਵਾਰ ਹੈ ਹੁਣ।
ਹਾਂਜੀ। ਅੱਛਾ ਜੀ।
ਤੇ ਖੇਮ ਸਿੰਘ ਦਾ ਵੀ ਕੋਈ ਪਰਿਵਾਰ ਨਹੀਂ ਸੀ, ਬਾਕੀ ਦੋ ਜਿਹੜੇ ਸੀ ਉਹਨਾਂ ਦਾ ਕੋਈ ਪਰਿਵਾਰ ਨਹੀਂ ਸੀ ਹੈ।
ਹਾਂਜੀ।
ਇਸੇ ਤਰ੍ਹਾਂ ਜਿਹੜਾ ਮੈਂ ਵਜ਼ੀਰ ਸਿੰਘ ਦੱਸਿਆ, ਉਹਦਾ ਪੁੱਤਰ ਸੀ ਲਾਭ ਸਿੰਘ, ਉਹਦੇ ਗਾਹਾਂ ਕੋਈ ਔਲਾਦ ਨਹੀਂ ਸੀ ਹੈ।
ਅੱਛਾ ਜੀ।
ਇੱਦਾਂ ਹੀ ਨੱਥਾ ਸਿੰਘ ਸੀਗਾ, ਉਹ ਨੱਥੂ ਕਹਿੰਦੇ ਸੀ ਉਹਨੂੰ, ਉਹਦੇ ਵੀ ਕੋਈ ਔਲਾਦ ਨਹੀਂ ਸੀ ਹੈ।
ਅੱਛਾ ਜੀ। ਠੀਕ ਹੈ।
ਤੇ ਇੱਕ ਦੇਵਾ ਸਿੰਘ ਸੀਗਾ, ਤੇ ਉਹਦੇ ਵੀ ਗਾਹਾਂ ਵਾਧਾ ਨਹੀਂ ਸੀ ਹੈ।
ਹਾਂਜੀ।
ਜਿਹੜਾ ਦੇਵਾ ਸਿੰਘ ਆ, ਉਹਦੇ ਵਾਲੀ ਜਿਹੜੀ ਜ਼ਮੀਨ ਆ ਉਹ ਬ੍ਰਾਹਮਣਾਂ ਦੇ ਬਜ਼ੁਰਗ ਨੇ ਲੈ ਲਈ ਸੀਗੀ, ਰਾਮ ਸਿੰਘ ਨੇ, ਰਾਮਚੰਦ ਨੇ।
ਅੱਛਾ ਜੀ। ਅੱਛਾ ਜੀ। ਹਾਂਜੀ ਹਾਂਜੀ। ਅੱਛਾ ਜੀ।
ਉਹ ਮੁਰੱਬਾ ਜਿਹੜਾ ਆ ਬਾਹਮਣਾਂ ਕੋ ਉਹ ਉਹਨਾਂ ਤੋਂ ਲਿਆ ਆ।
ਓਕੇ।
ਥੋੜ੍ਹੀ ਜਿਹੀ ਜ਼ਮੀਨ ਪੰਡਤਾਂ ਕੋ ਮਾਫੀ ਦੀ ਆ ਤੇ ਬਾਕੀ ਜਿਹੜੇ ਪੰਜ ਛੇ ਖੇਤ ਹੈ ਉਹਦੇ ਵਾਲੇ ਸੀਗੇ, ਦੇਵਾ ਸਿੰਘ ਵਾਲੇ।
ਹਾਂਜੀ ਹਾਂਜੀ। ਠੀਕ ਹੈ।
ਸੋ ਇੱਦਾਂ ਕਰਕੇ ਇਸ ਪਰਿਵਾਰ ਦੇ ਵਿੱਚ ਹੁਣ ਮੈਂ ਗਾਹਾਂ ਅੱਗੇ ਕਿੱਦਾਂ ਕਿੱਦਾਂ ਪਰਿਵਾਰ ਵਧਿਆ, ਉਹਦਾ ਆਪਾਂ ਵੇਰਵਾ ਆਪਾਂ ਲੈਂਦੇ ਹਾਂ।
ਹਾਂਜੀ ਹਾਂਜੀ। ਹਾਂਜੀ, ਜ਼ਰੂਰ ਜ਼ਰੂਰ ਜੀ।
ਸਰਦਾਰ ਜੈਮਲ ਸਿੰਘ ਤੋਂ ਪਹਿਲਾਂ ਸ਼ੁਰੂ ਕਰਦੇ ਹਾਂ, ਉਹਦੇ ਪੁੱਤਰ ਬਰਿਆਮ ਸਿੰਘ ਤੋਂ।
ਹਾਂਜੀ।
ਹਾਂ, ਸਰਦਾਰ ਬਰਿਆਮ ਸਿੰਘ, ਉਹਨਾਂ ਦੇ ਤਿੰਨ ਪੁੱਤਰ ਸੀਗੇ, ਸਰਦਾਰ ਨਿਰੰਜਣ ਸਿੰਘ, ਬਖਸ਼ੀਸ਼ ਸਿੰਘ ਤੇ ਗੁਰਬਖਸ਼ ਸਿੰਘ।
ਠੀਕ ਹੈ। ਹਾਂਜੀ।
ਸੋ ਇੱਦਾਂ ਤਿੰਨ ਸੀਗੇ ਉਹਨਾਂ ਦੇ ਪੁੱਤਰ।
ਠੀਕ ਹੈ।
ਤੇ ਸਰਦਾਰ ਬਖਸ਼ੀਸ਼ ਸਿੰਘ ਜਿਹੜੇ ਆ, ਇਹ ਤਾਂ ਸਰਪੰਚ ਵੀ ਰਹੇ ਪਿੰਡ ਦੇ ਉੱਨੀ ਸੌ ਤਰੇਹਠ ਤੋਂ ਲੈ ਕੇ ਉੱਨੀ ਸੌ ਬਹੱਤਰ ਤੱਕ।
ਅੱਛਾ ਜੀ। ਠੀਕ ਹੈ।
ਸਰਬਸੰਮਤੀ ਨਾਲ ਚੋਣ ਹੋਈ ਸੀਗੀ ਉੱਨੀ ਸੌ ਤਰੇਹਠ ਵਿੱਚ।
ਹਾਂਜੀ ਹਾਂਜੀ।
ਉਹ ਅੱਠ ਨੌ ਸਾਲ ਤੱਕ ਲਗਭਗ ਉਹ ਸਰਪੰਚ ਵੀ ਰਹੇ ਆ।
ਹਾਂਜੀ।
ਤੇ ਸਰਦਾਰ ਨਿਰੰਜਣ ਸਿੰਘ ਜਿਹੜੇ ਕਿ ਵਿਸ਼ੇਸ਼ ਸ਼ਖਸੀਅਤ ਸੀ, ਇੱਕ ਕਿਸਮ ਦੀ ਖੁੱਲ੍ਹੀ ਕਿਤਾਬ ਸੀ ਨਿਰੰਜਣ ਸਿੰਘ, ਤੇ ਹਰੇਕ ਨਾਲ ਮਿਲਣਾ ਵਰਤਣਾ ਬੋਲਣਾ, ਅਗਲੀਆਂ ਪਿਛਲੀਆਂ ਗੱਲਾਂ ਬਹੁਤ ਜਾਣਦੇ ਸੀਗੇ।
ਅੱਛਾ ਜੀ। ਹਾਂਜੀ।
ਇਹ ਖੁੱਲ੍ਹੀ ਕਿਤਾਬ ਸੀ ਨਿਰੰਜਣ ਸਿੰਘ।
ਹਾਂਜੀ ਹਾਂਜੀ। ਇਹਨਾਂ ਦੀ ਤਾਂ ਉਮਰ ਵੀ ਬਹੁਤ ਲੰਬੀ ਹੋਈ ਹੈ ਨਾ ਜੀ।
ਹਾਂ, ਉਹ ਲਗਭਗ ਪਚਾਸੀ ਨੱਬੇ ਸਾਲ ਤੱਕ ਉਹ ਰਹੇ ਹੋਣੇ ਆ।
ਅੱਛਾ ਜੀ।
ਉੱਨੀ ਸੌ ਗਿਆਰਾਂ ਦੇ ਵਿੱਚ ਪੂਰੇ ਹੋਏ ਆ ਸਰਦਾਰ ਨਿਰੰਜਣ ਸਿੰਘ, ਆ ਵੀਹ ਸੌ ਗਿਆਰਾਂ, ਉੱਨੀ ਸੌ ਗਿਆਰਾਂ ਮੈਂ ਵੀਹ ਸੌ ਗਿਆਰਾਂ 'ਚ।
ਹਾਂਜੀ ਹਾਂਜੀ। ਵੀਹ ਸੌ ਗਿਆਰਾਂ। ਹਾਂਜੀ।
ਤਾਂ ਇਸੇ ਤਰ੍ਹਾਂ ਸਰਦਾਰ ਬਖਸ਼ੀਸ਼ ਸਿੰਘ ਸਰਪੰਚ ਰਹੇ ਆ ਤਰੇਹਠ ਤੋਂ ਬਹੱਤਰ ਤਾਈਂ। ਉਹ ਵੀ ਮੇਰਾ ਖਿਆਲ ਹੈ ਵੀ ਐਕਸਪਾਇਰ ਹੋ ਗਏ ਉੱਨੀ ਸੌ ਛਿਆਨਵੇਂ 'ਚ।
ਹਾਂਜੀ।
ਉਹਨਾਂ ਨੂੰ ਸਤਾਈ ਅਠਾਈ ਸਾਲ ਹੋ ਗਏ ਐਕਸਪਾਇਰ ਹੋਇਆਂ ਨੂੰ।
ਅੱਛਾ ਜੀ। ਠੀਕ ਹੈ ਜੀ।
ਸੋ ਸਰ ਗੁਰਬਖਸ਼ ਸਿੰਘ ਹੁਣੀ ਇਹ ਵੀ ਇੰਗਲੈਂਡ ਚਲੇ ਗਏ ਸੀਗੇ ਜਦੋਂ ਵਾਊਚਰ ਸਿਸਟਮ ਚੱਲਿਆ ਤਰੇਹਠ ਚੌਂਹਠ ਸੰਨ ਵਿੱਚ, ਉਸ ਵੇਲੇ ਦੇ ਇੰਗਲੈਂਡ 'ਚ ਗਏ ਹੋਏ।
ਹਾਂਜੀ ਹਾਂਜੀ।
ਇਹਨਾਂ ਦਾ ਪਰਿਵਾਰ ਉੱਥੇ ਇੰਗਲੈਂਡ ਵਿੱਚ ਹੀ ਆ।
ਠੀਕ ਹੈ ਜੀ।
ਇਹ ਕਦੀ ਕਦੀ ਆਉਂਦੇ ਰਹੇ ਆ, ਪਰ ਹੁਣ ਉੱਥੇ ਉਹ ਬਾਹਰ ਸਵਰਗਵਾਸ ਹੋ ਚੁੱਕੇ ਉਹ ਵੀ।
ਅੱਛਾ ਜੀ।
ਹਾਂ, ਇੱਧਰ ਆਪਾਂ ਹੁਣ ਲੈਂਦੇ ਹਾਂ ਅਗਲਾ ਇੱਧਰ ਸਰਦਾਰ ਦੇਵਾ ਸਿੰਘ ਦਾ, ਬੁੱਧ ਸਿੰਘ ਦਾ ਪਰਿਵਾਰ।
ਹਾਂਜੀ, ਬੁੱਧ ਸਿੰਘ ਦੇ ਪਰਿਵਾਰ ਦੇ ਜਿਹੜੇ।
ਹਾਂ, ਦੇਵਾ ਸਿੰਘ ਤੇ ਜਵਾਲਾ ਸਿੰਘ ਦਾ।
ਹਾਂਜੀ ਹਾਂਜੀ।
ਇੱਧਰ ਆਪਾਂ ਆ ਜਾਂਦੇ ਹਾਂ, ਸਰਦਾਰ ਦੇਵਾ ਸਿੰਘ ਦੇ ਸੀਗੇ ਗੋਂਦਾ, ਦਸੌਂਧਾ ਸਿੰਘ ਤੇ ਬੂਟਾ ਸਿੰਘ।
ਹਾਂਜੀ।
ਇਹਨਾਂ ਵਿੱਚੋਂ ਗੋਂਦੇ ਦੇ ਘਰ ਵਾਲੀ ਮਾਈ ਚੰਨਣ ਕੌਰ ਸੀ, ਉਹਨਾਂ ਦੇ ਕੋਈ ਔਲਾਦ ਨਹੀਂ ਸੀ ਹੈ।
ਅੱਛ ਹਾਂਜੀ।
ਤੇ ਸਰਦਾਰ ਬੂਟਾ ਸਿੰਘ, ਇਹਨਾਂ ਦੇ ਤਿੰਨ ਲੜਕੇ ਆ ਤੇ ਉਹ ਪਿੰਡ ਦੇ ਵਿੱਚ ਹੁਣ ਰਹਿ ਰਹੇ ਆ।
ਠੀਕ ਹੈ ਜੀ। ਹਾਂਜੀ।
ਉਹਨਾਂ ਦੀ ਉੱਨੀ ਸੌ ਚੁਹੱਤਰ ਦੇ ਵਿੱਚ ਉਹ ਐਕਸਪਾਇਰ ਹੋ ਗਏ ਸੀਗੇ।
ਇਹਨਾਂ ਦੇ ਨਾਂ ਤੇ ਇਹਨਾਂ ਦੇ ਪਰਿਵਾਰ ਦੀ ਅੱਲ ਪਈ ਹੋ ਆ ਨਾ ਜੀ, ਬੂਟਾ ਸਿੰਘ ਦੇ ਨਾਂ ਤੇ।
ਕਿਹਨਾਂ ਦੇ ਨਾਂ ਤੇ? ਹਾਂ ਹਾਂ, ਬੂਟਾ ਸਿੰਘ, ਹਾਂ ਹਾਂ, ਉਹ ਤਾਂ ਇਹਨਾਂ ਦੇ ਫਾਦਰ ਦਾ ਨਾਂ ਸੀ।
ਹਾਂ ਨਾ ਜੀ। ਹਾਂਜੀ
ਹਾਂ, ਇਹਨਾਂ ਵੱਡਾ ਪੁੱਤਰ ਗੁਰਮੇਲ ਸਿੰਘ ਆ, ਸਰਜੀਤ ਸਿੰਘ ਆ, ਗੁਰਨਾਮ ਸਿੰਘ ਆ, ਇਹ ਛੋਟਾ ਫਗਵਾੜੇ ਰਹਿ ਰਿਹਾ ਤੇ ਬਾਕੀਆਂ ਦੇ ਪਰਿਵਾਰ ਇੱਥੇ ਪਿੰਡੇ ਰਹਿੰਦੇ ਆ।
ਹਾਂਜੀ ਹਾਂਜੀ ਹਾਂਜੀ। ਅੱਛਾ ਜੀ। ਠੀਕ ਹੈ।
ਸੋ ਇੱਦਾਂ ਕਰਕੇ ਇੱਧਰ ਆਪਾਂ ਆ ਜਾਂਦੇ ਹੁਣ ਸਰਦਾਰ ਅਮਰ ਸਿੰਘ, ਜ- ਜਵਾਲਾ ਸਿੰਘ ਦਾ ਪੁੱਤਰ ਅਮਰ ਸਿੰਘ ਤੇ ਕੇਹਰ ਸਿੰਘ ਸੀ ਤੇ ਇੱਕ ਈਸ਼ਰ ਸੀਗਾ।
ਹਾਂਜੀ।
ਈਸ਼ਰ ਦੇ ਤੇ ਕੇਹਰ ਸਿੰਘ ਦੇ ਕੋਈ ਔਲਾਦ ਨਹੀਂ ਸੀ ਹੈ।
ਅੱਛਾ ਜੀ।
ਤੇ ਅਮਰ ਸਿੰਘ ਦੇ ਸੀਗੇ ਦੋ ਲੜਕੇ ਤੇ ਤਿੰਨ ਚਾਰ ਲੜਕੀਆਂ, ਤਿੰਨ ਕੁ ਲੜਕੀਆਂ ਵੀ ਸੀਗੀਆਂ ਉਹਨਾਂ ਦੇ।
ਠੀਕ ਹੈ।
ਸੋ ਉਹਨਾਂ ਦਾ ਜਿਹੜਾ ਪਰਿਵਾਰ ਆ ਇੱਥੇ ਹੁਣ ਰਹਿ ਰਿਹਾ। ਅਮਰ ਸਿੰਘ ਦੇ ਦੋ ਲੜਕੇ ਸੀ, ਸਰਵਣ ਸਿੰਘ ਤੇ ਜੋਗਿੰਦਰ ਸਿੰਘ।
ਹਾਂਜੀ। ਅੱਛਾ ਜੀ।
ਜੋਗਿੰਦਰ ਸਿੰਘ ਦਾ ਕੋਈ ਪਰਿਵਾਰ ਨਹੀਂ ਸੀ ਹੈ ਤੇ ਸਰਵਣ ਸਿੰਘ ਦੇ ਪਰਿਵਾਰ ਹੈਗਾ, ਉਹਦੇ ਲੜਕੀਆਂ ਸੀ ਦੋ, ਦੋ ਲੜਕੀਆਂ, ਤਿੰਨ ਤੇ ਚਾਰ ਲੜਕੇ ਸੀ, ਦੋ ਐਕਸਪਾਇਰ ਹੋ ਗਏ।
ਠੀਕ। ਹਾਂਜੀ।
ਤੇ ਉਹਨਾਂ ਦੇ ਲੜਕ ਇੱਕ ਫਗਵਾੜੇ ਰਹਿ ਰਿਹਾ, ਇੱਕ ਹੁਣ ਇੱਥੇ ਪਿੰਡੇ ਰਹਿ ਰਿਹਾ। ਸੋ ਮੈਂ ਇੱਥੇ ਤੱਕ ਹੀ ਦੱਸਣਾ ਆ ਕਿਉਂਕਿ ਜਿਹੜੇ ਹੁਣ ਇਸ ਵੇਲੇ ਆਪਾਂ ਜਾਣਦੇ ਸਾਰਿਆਂ ਨੂੰ।
ਇੱਕ ਦੂਜੇ ਨੂੰ ਸਾਰੇ ਜਾਣਦੇ ਹੀ ਆ।
ਹਾਂ, ਤੇ ਮੈਂ ਕਿਉਂਕਿ ਜੇ ਆਪਾਂ ਗਾਹਾਂ ਚੱਲੀਏ ਫਿਰ ਹੋਰ ਕੰਮ ਲੰਮਾ ਹੋ ਜਾਣਾ।
ਹਾਂਜੀ ਹਾਂਜੀ ਹਾਂਜੀ।
ਹਾਂ, ਸੋ ਇੱਦਾਂ ਕਰਕੇ ਜਿਹੜਾ ਕੇਹਰ ਸਿੰਘ ਉਹਨਾਂ ਦਾ, ਅਮਰ ਸਿੰਘ ਉਹਨਾਂ ਦਾ ਭਰਾ ਸੀ ਈਸ਼ਰ ਸਿੰਘ ਘੋੜਾ, ਉਹਦੇ ਕੋਈ ਔਲਾਦ ਨਹੀਂ ਸੀ ਹੈ।
ਅੱਛਾ ਜੀ।
ਹਾਂ, ਸੋ ਇੱਦਾਂ ਇਹ ਬੁੱਧ ਸਿੰਘ ਦੇ ਛੇ ਪੋਤੇ ਸੀਗੇ ਬੁੱਧ ਸਿੰਘ ਦੇ, ਹੈਂ। ਉਹਨਾਂ ਵਿੱਚੋਂ ਦੋਵਾਂ ਦਾ ਹੀ ਪਰਿਵਾਰ ਆ, ਅਮਰ ਸਿੰਘ ਦਾ ਤੇ ਬੂਟਾ ਸਿੰਘ ਦਾ, ਇੱਦਾਂ।
ਠੀਕ ਹੈ ਜੀ। ਹਾਂਜੀ। ਬੂਟਾ ਸਿੰਘ ਦਾ। ਠੀਕ ਹੈ ਜੀ।
ਸੋ ਇੱਧਰ ਆਪਾਂ ਆ ਜਾਂਦੇ ਹਾਂ ਜੈਮਲ ਸਿੰਘ ਤੇ ਵਜ਼ੀਰ ਸਿੰਘ ਤੇ ਮਾਈ ਕਾਹਨੋ ਦੇ ਕੋਲ ਹਨ।
ਹਾਂਜੀ ਹਾਂਜੀ ਹਾਂਜੀ।
ਤੇ ਇੱਧਰੋਂ ਸਿਰਫ ਜੈਮਲ ਸਿੰਘ ਦਾ ਪਰਿਵਾਰ ਆ ਜਿਹਦਾ ਜਿਹੜਾ ਮੈਂ ਦੱਸਿਆ, ਤੇ ਵਜ਼ੀਰ ਸਿੰਘ ਦਾ ਸਿਰਫ ਲਾਭ ਲਾਭ ਸਿੰਘ ਸੀ, ਉਹ ਉਹਦੇ ਕੋਈ ਔਲਾਦ ਨਹੀਂ ਸੀ ਹੈ।
ਹਾਂਜੀ। ਹਾਂਜੀ। ਹਾਂਜੀ।
ਸੋ ਇੱਧਰ ਆ ਜਾਂਦੇ ਆਪਾਂ ਹੁਣ ਸਰਦਾਰ ਬਰਿਆਮ ਸਿੰਘ ਦੇ, ਸਰਦਾਰ ਨਿਰੰਜਣ ਸਿੰਘ, ਉਹਨਾਂ ਦੇ ਸੱਤ ਲੜਕੇ ਸੀ, ਇੱਕ ਲੜਕੀ।
ਤੇ ਨਿਰੰਜਣ ਸਿੰਘ, ਨਿਰੰਜਣ ਸਿੰਘ। ਅੱਛਾ ਜੀ।
ਤੇ ਇਸ ਪਰਿਵਾਰ ਦੀ ਤਰਾਸਦੀ ਇਹ ਆ ਕਿ ਬੇਵਕਤ ਮੌਤਾਂ ਇਹਨਾਂ ਦੇ ਹੋਈਆਂ ਕਾਫੀ।
ਅੱਛਾ ਜੀ।
ਸੋ ਬੜੇ ਦੁੱਖ ਦੀ ਗੱਲ ਆ। ਸੋ ਇਹਨਾਂ ਦੇ ਇਸੇ ਤਰ੍ਹਾਂ ਸਰਦਾਰ ਬਖਸ਼ੀਸ਼ ਸਿੰਘ ਆ, ਉਹਨਾਂ ਦਾ ਇੱਕ ਸਪੁੱਤਰ ਸੀ, ਉਹ ਵੀ ਪਹਿਲਾਂ ਹੀ ਵਿਛੋੜਾ ਦੇ ਗਿਆ ਪਰਿਵਾਰ ਨੂੰ। ਇੱਦਾਂ ਨਿਰੰਜਣ ਸਿੰਘ ਦੇ ਵੀ ਚਾਰ ਲੜਕੇ ਜਿਹੜੇ ਆ ਉਹ ਵਿਛੋੜਾ ਦੇ ਚੁੱਕੇ ਛੋਟੀ ਹੁਣ ਤੱਕ।
ਠੀਕ ਹੈ ਜੀ।
ਤੇ ਸੋ ਇੱਦਾਂ ਕਰਕੇ ਪਰਿਵਾਰ ਦੀ ਤਰਾਸਦੀ ਇਹ ਵੀ ਬਹੁਤ ਇਹਨਾਂ ਮੌਤ ਦਾ ਘੇਰਾ ਇਹਨਾਂ ਦੁਆਲੇ ਪਿਆ। ਸੋ ਇਹਨਾਂ ਦੇ ਹੁਣ ਨਿਰੰਜਣ ਸਿੰਘ ਦੇ ਪਰਿਵਾਰ ਇੱਥੇ ਲੜਕੇ ਰਹਿ ਰਹੇ ਆ, ਉਹਨਾਂ ਦੇ ਪੋਤੇ ਵਿਦੇਸ਼ ਵਿੱਚ ਵੀ ਆ ਪਰਿਵਾਰ ਦੇ ਮੈਂਬਰ।
ਹਾਂਜੀ ਹਾਂਜੀ। ਠੀਕ ਹੈ। ਹਾਂਜੀ ਹਾਂਜੀ। ਹਾਂਜੀ।
ਸਰਦਾਰ ਅਮਰੀਕ ਸਿੰਘ ਦਾ ਅਮਰੀਕ ਸਿੰਘ ਵੀ ਦੋ ਤਿੰਨ ਵਾਰੀ।
ਨਿਰੰਜਣ ਸਿੰਘ ਦੇ ਬੇਟਿਆਂ ਦੇ ਨਾਂ ਦੱਸ ਦਿਓ ਵੀ ਕਿਹੜੇ ਆ।
ਹਾਂ, ਉਹ ਦੱਸ ਦਿੰਦਾ। ਵੱਡਾ ਬਲਵੀਰ ਸਿੰਘ ਆ, ਅਮਰੀਕ ਸਿੰਘ ਆ, ਸਿਕੰਦਰ ਸਿੰਘ, ਮਸਤਾਨ ਸਿੰਘ ਤੇ ਸਰੂਪ ਸਿੰਘ, ਕੁਲਵੰਤ ਸਿੰਘ, ਇੱਕ ਛੋਟਾ ਆ ਉਹਨੂੰ ਲੰਬੜ ਸੱਦਦੇ ਆ ਨਾ।
ਹਾਂਜੀ। ਅੱਛਾ ਜੀ। ਹਾਂ। ਹਾਂਜੀ। ਹਾਂਜੀ। ਹਾਂਜੀ ਹਾਂਜੀ ਨੰਬਰ।
ਆਹੋ, ਇੱਦਾਂ ਇੱਦਾਂ ਕਰਕੇ ਹੁਣ ਅਮਰੀਕ ਸਿੰਘ ਦੇ ਵੀ ਇੱਕ ਲੜਕਾ ਬਾਹਰ ਰਹਿੰਦਾ, ਦੋ ਦੋ ਇੱਥੇ ਪਿੰਡ ਰਹਿੰਦੇ ਆ।
ਅੱਛਾ ਜੀ।
ਇਹ ਸਿਕੰਦਰ ਸਿੰਘ ਦੇ ਦੋ ਲੜਕੇ ਬਾਹਰ ਆ, ਹੈ ਨਾ, ਬਬਲੂ ਤੇ ਸਿਮਰਤ ਹੈ।
ਹਾਂਜੀ। ਹਾਂਜੀ ਹਾਂਜੀ ਹਾਂਜੀ।
ਇੱਦਾਂ ਕਰਕੇ ਮਸਤਾਨ ਸਿੰਘ ਦਾ ਇੱਕ ਲੜਕਾ ਆਇਆ, ਇੱਥੇ ਰਹਿੰਦਾ ਲਾਡਾ, ਤੇ ਕੁਲਵੰਤ ਸਿੰਘ ਦਾ ਲੜਕਾ ਵੀ ਇੱਥੇ ਆ, ਹੁਣ ਬਾਹਰ ਵੀ ਗਿਆ ਹੈ ਨਾ।
ਹਾਂਜੀ। ਹਾਂਜੀ ਹਾਂਜੀ, ਬਾਹਰ ਹੀ ਹੈ ਜੀ ਇਹ ਵੀ।
ਹਾਂ, ਗੁਰਜਿੰਦਰ ਬਾਹਰ ਵੀ ਗਿਆ।
ਹਾਂਜੀ।
ਸੋ ਇੱਦਾਂ ਕਰਕੇ ਪਰਿਵਾਰ ਕੁਛ ਵਿਦੇਸ਼ ਵਿੱਚ ਹੈ ਅਤੇ ਕੁਛ ਇੱਥੇ ਆ।
ਹਾਂਜੀ।
ਗੁਰਬਖਸ਼ ਸਿੰਘ ਦਾ ਪਰਿਵਾਰ ਵੀ ਇੰਗਲੈਂਡ ਵਿੱਚ ਹੀ ਆ ਅਤੇ ਕਦੇ ਕਦੇ ਆਉਂਦੇ ਹੁੰਦੇ ਆ।
ਹਾਂਜੀ।
ਲੁਧਿਆਣੇ ਉਹਨਾਂ ਦੇ ਸਹੁਰੇ ਸੀਗੇ, ਉਹ ਉਹਨਾਂ ਦੇ ਆਉਂਦੇ।
ਠੀਕ।
ਹੁਣ ਪਿੱਛੇ ਜਿਹੇ ਆਪਣੀ ਜ਼ਮੀਨ ਉਹ ਇੱਥੋਂ ਵੇਚ ਗਏ ਆ ਨਾ, ਘਰ ਵੀ ਵੇਚ ਗਏ ਆ।
ਹਾਂਜੀ ਹਾਂਜੀ ਹਾਂਜੀ, ਵੇਚ ਗਿਆ ਜੀ।
ਹਾਂ, ਜ਼ਮੀਨ ਵੀ ਵੇਚ ਗਏ ਅਤੇ ਘਰ ਵੀ ਵੇਚ ਗਏ ਆ।
ਹਾਂਜੀ ਹਾਂਜੀ ਹਾਂਜੀ।
ਸੋ ਉਹ ਉੱਥੇ ਰਹਿ ਰਹੇ ਆ। ਇਸੇ ਤਰ੍ਹਾਂ ਸਰਦਾਰ ਬਖਸ਼ੀਸ਼ ਸਿੰਘ ਦੇ ਸੁਪੁੱਤਰ ਸੀ ਮਹਿੰਦਰ ਸਿੰਘ। ਮਹਿੰਦਰ ਸਿੰਘ ਦੇ ਦੋ ਲੜਕੇ, ਇੱਕ ਦੋ ਲੜਕੀਆਂ ਸੀ ਆਪਣੇ ਬਖਸ਼ੀਸ਼ ਸਿੰਘ ਦੇ। ਇੱਕ ਲੜਕਾ ਸੀ, ਦੋ ਲੜਕੀਆਂ ਹੈ ਨਾ।
ਦੋ ਲੜਕੀਆਂ ਜੀ।
ਹਾਂ, ਗਾਹਾਂ ਮਹਿੰਦਰ ਸਿੰਘ ਦੇ ਦੋ ਲੜਕੇ ਆ, ਇੱਕ ਲੜਕੀ ਆ।
ਹਾਂਜੀ।
ਤਸਵੀਰ ਸਿੰਘ ਗ੍ਰੀਸ ਵਿੱਚ ਆ ਅਤੇ ਮੱਖਣ ਸਿੰਘ ਵੀ ਇੱਥੇ ਆਪਣੇ ਰਿਸ਼ਤੇਦਾਰਾਂ ਦੇ ਰਹਿੰਦਾ ਹੁਣ।
ਨਹੀਂ, ਬਾਹਰ ਹੀ ਹੈ ਜੀ।
ਹਾਂ, ਬਾਹਰ ਚਲ ਗਿਆ।
ਹਾਂਜੀ।
ਉਹ ਇੱਦਾਂ ਕਰਕੇ ਇਹ ਪਰਿਵਾਰ ਦਾ ਇਹ ਹਾਲ ਹੈ। ਅਤੇ ਬਾਕੀ ਲਾਭ ਸਿੰਘ ਦੇ ਕੋਈ ਔਲਾਦ ਨਹੀਂ ਸੀ। ਨੱਥਾ ਸਿੰਘ ਦੇ ਇਹਨਾਂ ਦੀ ਇਹਨਾਂ ਦੀ ਜਿਹੜੀ ਪ੍ਰਾਪਰਟੀ ਜ਼ਮੀਨ ਸੀਗੀ, ਉਹ ਬਰਿਆਮ ਸਿੰਘ ਦੇ ਪਰਿਵਾਰ ਨੂੰ ਆ ਗਈ ਸੀਗੀ, ਹੈ ਨਾ।
ਠੀਕ ਹੈ।
ਹਾਂ, ਸੋ ਇੱਦਾਂ ਕਰਕੇ ਇਸ ਪਰਿਵਾਰ ਦੇ ਵਿੱਚ ਵਾਧਾ ਜਿਹੜਾ ਆ ਬਹੁਤ ਘੱਟ ਹੋਇਆ।
ਹਾਂਜੀ।
ਇਹ ਹੁਣ ਆਪਾਂ ਜੇ ਗਿਣਤੀ ਕਰੀਏ, ਇਹ ਤੇਰ੍ਹਾਂ ਡੇਢ ਸੌ ਸਾਲ ਪਹਿਲਾਂ ਤੇਰ੍ਹਾਂ ਬਜ਼ੁਰਗ ਸੀਗੇ ਇਹਨਾਂ ਦੇ, ਤੇਰ੍ਹਾਂ ਬਜ਼ੁਰਗ, ਅਤੇ ਤੇਰ੍ਹਾਂ ਦੇ ਵਿੱਚੋਂ ਹੁਣ ਪਰਿਵਾਰ ਤਿੰਨਾਂ ਦਾ ਇਸ ਵੇਲੇ।
ਹਾਂਜੀ।
ਇਹ ਜਾਣੀ ਤਰਾਸਦੀ ਹੈ ਬਹੁਤ, ਵਾਧਾ ਇਸ ਪਰਿਵਾਰ ਦਾ ਘੱਟ ਹੋਇਆ ਹੈ ਨਾ।
ਬਹੁਤ ਆ। ਹਾਂਜੀ, ਘੱਟ ਹੋਇਆ ਜੀ।
ਹਾਂ, ਸੋ ਸਾਰੇ ਆਪੋ ਆਪਣੇ ਥਾਈਂ ਠੀਕ ਠਾਕ ਹੈ, ਹੈ ਨਾ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ। ਜੇ ਹਿਸਾਬ ਨਾਲ ਪਰਿਵਾਰ ਇੰਨਾ ਸੀਗਾ ਇਹਨਾਂ ਦਾ, ਤਾਂ ਉਸ ਹਿਸਾਬ ਨਾਲ ਜ਼ਮੀਨ ਕਿੰਨੀ ਸੀ ਇਹਨਾਂ ਦੇ ਕੋਲ, ਦੇਖ ਲਓ ਤੁਸੀਂ।
ਅਤੇ ਸੋ ਇਹ ਹਾਂ ਜ਼ਮੀਨ ਸੀਗੀ, ਹਾਂ, ਕਾਫੀ ਪ੍ਰਾਪਰਟੀ ਸੀ, ਹਾਂ ਇੱਦਾਂ ਹੀ ਸੀ।
ਬਹੁਤ ਕਹਿੰਦੇ ਜਾਣੀ ਕਿ ਸੌ ਦੇ ਸੌ ਏਕੜ ਦੇ ਜੇ ਕੋਲ ਲਗਭਗ ਜ਼ਮੀਨ ਸੀਗੀ ਕਹਿੰਦੇ।
ਹਾਂ, ਇੱਦਾਂ ਸੀ, ਇੱਦਾਂ ਨਾ ਚਾਰ ਢੇਰੀਆਂ ਆਪਣੀਆਂ, ਚੌਹਾਂ ਢੇਰੀਆਂ ਦੀ ਜ਼ਮੀਨ ਬਰਾਬਰ ਬਰਾਬਰ ਹੀ ਸੀਗੀ।
ਹਾਂਜੀ। ਹਾਂਜੀ ਹਾਂਜੀ।
ਹਾਂ, ਇੱਦਾਂ ਸੀਗਾ, ਇੱਦਾਂ ਸੀਗਾ, ਚੌਹਾਂ ਢੇਰੀਆਂ ਜ਼ਮੀਨ ਬਰਾਬਰ ਬਰਾਬਰ ਸੀਗੀ।
ਹਾਂਜੀ। ਠੀਕ ਹੈ ਜੀ।
ਹਾਂ, ਤਾਂ ਆਪਾਂ ਨੂੰ ਇਹ ਬਹੁਤੀ ਇੱਦਾਂ ਕਹਿੰਦੇ ਆਪਾਂ ਇਹ ਬੰਦੇ ਥੋੜ੍ਹੇ ਆ, ਤਾਂ ਆਪਾਂ ਬਹੁ ਇਹਨਾਂ ਦੀ ਜ਼ਮੀਨ ਬਹੁਤੀ ਆ।
ਹਾਂਜੀ, ਤਾਂ ਜ਼ਿਆਦਾ ਕਹਿ ਦਿੰਦੇ ਆ। ਹਾਂਜੀ।
ਹਾਂ, ਜ਼ਮੀਨ ਬਹੁਤੀ ਆ, ਬੰਦੇ ਥੋੜ੍ਹੇ ਆ।
ਹਾਂਜੀ।
ਅਤੇ ਸੋ ਇੱਦਾਂ ਕਰਕੇ ਇਸ ਢੇਰੀ ਦਾ ਹਾਲ ਇਹ ਆ।
ਠੀਕ ਹੈ।
ਅਤੇ ਹੁਣ ਆਪਾਂ ਗਾਹਾਂ ਫਿਰ ਅਗਲੀ ਢੇਰੀ ਥੋੜ੍ਹੇ ਦਿਨਾਂ 'ਚ ਆਪਾਂ ਕਰਾਂਗੇ, ਹੈਂ।
ਸਹੀ ਹੈ ਜੀ। ਹਾਂਜੀ, ਜ਼ਰੂਰ ਜ਼ਰੂਰ, ਕੋਈ ਨਹੀਂ, ਗਾਹਾਂ ਫਿਰ ਅਗਲੀ ਢੇਰੀ ਦਾ ਆਪਾਂ ਵੇਰਵਾ ਦੇਵਾਂਗੇ ਜ਼ਰੂਰ।
ਹਾਂ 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 ਹਾਂ
ਸਹੀ। ਚਲੋ ਠੀਕ ਹੈ ਜੀ, ਫਿਰ ਮਿਲਦੇ ਹਾਂ ਅਗਲੀ ਵੀਡੀਓ ਸਰ ਜੀ।
ਹਾਂ, ਠੀਕ ਹੈ, ਠੀਕ ਹੈ, ਹਾਂ, ਚੰਗਾ।
ਠੀਕ ਹੈ ਜੀ, ਓਕੇ ਜੀ।